ਜਦੋਂ ਇਹਨਾਂ ਦੀਆਂ ਵੀਡੀਓ ਵੇਖੀਆਂ ਨਾ, ਥੱਲੇ ਸਾਡੀ ਜਾਤੀ ਨੂੰ ਇੱਥੇ ਕਿ ਟਰੋਲ ਕੀਤਾ ਹੈ ਲੋਕਾਂ ਨੇ, ਕੁੱਤੇ, ਬਾਜੀਗਰ, ਫਲਾਣੇ, ਤੇ ਮੈਂ ਉਦੋਂ ਉਸ ਤੋਂ ਬਾਅਦ ਪਿਆ ਇਹਨਾਂ ਦੇ ਮਗਰ।
ਨੂਰ ਦੀ ਮੰਮੀ ਨੇ ਵੀਡੀਓ ਬਣਾਈ ਆ, ਤਿੰਨ ਚਾਰ ਰੋਸਟਡ ਜੇ ਭੌਂਕੀ ਜਾਂਦੇ ਆ ਕੁੱਤੇ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ ਨੂਰ ਦੀ ਮੰਮੀ happy vlogs ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਵੱਲੋਂ ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਬਹੁਤ ਹੀ ਜ਼ਿਆਦਾ ਗੰਦ ਪਾ ਰਿਹਾ ਸੀ ਔਰ ਉਹਨਾਂ ਵੱਲੋਂ ਜੋ ਕਿ ਰੋਸਟਰਾਂ ਵੱਲੋਂ ਵੀ ਹੁਣ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਸੀ ਔਰ ਲੋਕਾਂ ਵੱਲੋਂ ਉਹਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਹਨ ਕਿ ਤੁਹਾਡੇ ਕਰਕੇ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਹੈ। ਉਸੇ ਨੂੰ ਲੈ ਕੇ ਚੱਲਦੇ ਹਾਂ ਦੋਸਤੋ ਕਿ ਨੂਰ ਦੇ ਜੋ ਕਿ ਮੰਮੀ ਦੇ ਪਿੰਡ ਵਾਲਿਆਂ ਵੱਲੋਂ, ਉਹਨਾਂ ਵੱਲੋਂ ਜੋ ਕਿ ਇੱਕ ਪੰਚਾਇਤ ਇਕੱਠੀ ਕੀਤੀ ਗਈ ਸੀ ਔਰ ਨੂਰ ਦੇ ਪੂਰੇ ਪਰਿਵਾਰ ਨੂੰ ਉੱਥੇ ਬੁਲਾਇਆ ਗਿਆ ਸੀ ਕਿ ਰੱਜ ਕੇ ਜ਼ਲੀਲ ਕੀਤਾ ਗਿਆ, ਕਿ ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਇਹਨਾਂ ਦਾ ਇਹੋ ਜਿਹਾ ਜੋ ਕਿ ਕੰਮ ਬੰਦ ਕਰ ਦਿਓ, ਇਹਨਾਂ ਵੱਲੋਂ ਜੋ ਕਿ ਬਹੁਤ ਹੀ ਜ਼ਿਆਦਾ ਗੰਦ ਪਾਇਆ ਜਾ ਰਿਹਾ ਹੈ। ਕਿ ਦੋਸਤੋ, ਹੋਰ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਦੇਖਿਓ।
20 ਬੰਦੇ, ਚੱਲ ਅਸੀਂ ਤਾਂ ਬੰਦਿਆਂ ਵਾਲੀ ਗੱਲ ਆ, ਜਿਵੇਂ ਆਪਣੇ ਪਰਿਵਾਰ ਦੇ ਸੰਸਕਾਰ ਆ, ਅਸੀਂ ਤਾਂ ਉਸ ਤਰੀਕੇ ਨਾਲ ਪਹਿਲਾਂ ਸਰਪੰਚ ਨੂੰ ਸੋਨੂੰ ਫੋਨ ਲਾਇਆ, ਫੇਰ ਆ ਕਈ ਵਾਰੀ ਕੋਈ ਉਹੋ ਜਿਹੇ ਕਮਲੇ ਵੀ ਆ ਕੇ ਇੱਥੇ, ਕਿਉਂ ਜਦੋਂ ਇੱਥੇ ਹੁਣ ਵੀਡੀਓ ਆ ਇੱਕ, ਉਹਦੇ ਨੂਰ ਦੀ ਮੰਮੀ ਨੇ ਵੀਡੀਓ ਬਣਾਈ ਆ, ਤਿੰਨ ਚਾਰ ਰੋਸਟਡ ਜੇ ਭੌਂਕੀ ਜਾਂਦੇ ਆ ਕੁੱਤੇ।
ਹਾਂ,
ਸੁਣੀ ਆ ਸਾਰਿਆਂ ਨੇ, ਭੌਂਕੀ ਜਾਂਦੇ ਆ। ਅਸੀਂ ਤਾਂ ਆ ਗਏ ਸਾਡੇ ਬਾਣੀ ਪਿੰਡ, ਕਰ ਲਓ ਜਿਹਨੇ ਕੁਛ ਕਰਨਾ। ਇਹ ਗੱਲਾਂ ਕੋਈ ਇਹ ਤਾਂ ਫਿਰ ਟਰੋਲ ਕਰਨਾ ਵੀ ਦੂਜੇ ਨੂੰ ਵੀ ਆਓ, ਤੇ ਉਹੋ ਜਿਹਾ ਕੋਈ ਕਮਲਾ ਆ ਕੇ ਖੜ ਗਿਆ ਤੇ ਜਾਂ ਕੋਈ ਹੋਰ 10 ਬੰਦੇ ਨਾਲ ਲੈ ਆ ਵੀ ਉਹ ਵੀ ਅਕਸਰ ਨੂੰ ਭੈਣ ਭਰਾ ਆਪਦਾ ਨੁਕਸਾਨ ਉਹ ਖਾ ਲੂਗਾ। ਦੇਖੋ ਜੀ, ਗੱਲ ਇਹ ਆ,
ਪਿੰਡ ਦੀ ਬਦਨਾਮੀ ਹੁੰਦੀ ਹੈ ਬੰਦੇ ਦੀ।
ਜਿਹੜਾ ਬੰਦਾ ਇਸ ਲਾਈਨ 'ਚ ਪੈ ਗਿਆ, ਉਹ ਤੋਂ ਘਰੇ ਨਹੀਂ ਬੈਠਿਆ ਜਾਂਦਾ, ਉਹਨੇ ਪੇਜ ਬਣਾਉਣ ਤੁਰੇ ਜਾਣਾ, ਉਹ ਕੋਈ ਬਾਡੀਗਾਰਡ ਨਾਲ ਰੱਖ ਲੂਗਾ। ਚਲੋ ਅਸੀਂ ਤਾਂ ਆਪਦੇ ਘਰੇ ਮੁੜ ਜਾਣਾ ਤੁਹਾਨੂੰ ਬੇਨਤੀ ਕਰਕੇ, ਤੇ ਹਰ ਇੱਕ ਬੰਦਾ ਤਾਂ ਇਸ ਤਰੀਕੇ ਨਾਲ ਆਉਂਦਾ ਹੀ ਨਹੀਂਗਾ।
ਸਰਦਾਰ ਜੀ, ਨੁਕਸਾਨ ਤਾਂ ਉਹਦਾ ਸਾਰਿਆਂ ਦੇ ਹੀ ਹੈਗਾ।
ਹਾਂਜੀ ਹਾਂਜੀ, ਸਾਰਿਆਂ ਦੇ।
ਸਰਪੰਚ ਸਾਹਿਬ, ਇੱਕ ਗੱਲ ਮੈਂ ਵੀ ਕਹਿਣੀ ਸੀ। ਮੈਂ ਨਾ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦਾ ਸੀਗਾ, ਮੈਂ ਸਰਕਾਰੀ ਨੌਕਰੀ ਕਰਦਾ, ਮੇਰੇ ਨਾਲ ਆਏ ਜਿਹੜੇ ਉਹਨਾਂ ਨੂੰ ਪਤਾ ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ। ਜਦੋਂ ਇਹਨਾਂ ਦੀਆਂ ਵੀਡੀਓ ਵੇਖੀਆਂ ਨਾ, ਥੱਲੇ ਸਾਡੀ ਜਾਤੀ ਨੂੰ ਇੱਥੇ ਕਿ ਟਰੋਲ ਕੀਤਾ ਹੈ ਲੋਕਾਂ ਨੇ, ਕੁੱਤੇ, ਬਾਜੀਗਰ, ਫਲਾਣੇ, ਤੇ ਮੈਂ ਉਦੋਂ ਉਸ ਤੋਂ ਬਾਅਦ ਪਿਆ ਇਹਨਾਂ ਦੇ ਮਗਰ। ਠੀਕ ਹੈ, ਤੇ ਬਾਕੀਆਂ ਨੂੰ ਵੀ ਇਹ ਚੀਜ਼ ਆਉਣੀ ਚਾਹੀਦੀ ਹੈ, ਸਾਰਿਆਂ ਦੇ ਪਰਿਵਾਰ ਆ।
ਇਹਦੀ ਹੈਪੀ ਵਲੌਗ ਦਾ ਪੇਜ ਇਹ ਕਹਿੰਦੇ ਆ ਵੀ ਕਿਸੇ ਦਾ, ਪਰ ਪਤਾ ਕੀ ਹੈ, ਸਾਡੇ ਨਾ ਸੁਮਨ ਇੱਕ ਭੈਣ ਪਾਉਂਦੀ ਹੈ ਵੀਡੀਓ, ਅਸੀਂ ਵੀ ਦੇਖਿਆ ਅਸੋਡੀ ਤੇ ਜਦੋਂ ਇਹਦਾ 4.5 ਲੱਖ ਵਾਲਾ ਪੇਜ ਆ ਆਪਦਾ, ਉਹਦੇ ਤੋਂ ਸਾਨੂੰ ਬਲੌਕ ਕਰਦਾ ਹੈ। ਅੱਛਾ, ਹੈਪੀ ਵਲੌਗ ਵਾਲਾ ਕੋਈ ਹੋਰ ਚਲਾਉਂਦਾ, ਉਹਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਮੈਂ ਬਲੌਕ ਕਰਨਾ ਇਹਨਾਂ ਨੂੰ? ਉਹਦੇ ਤੋਂ ਵੀ ਹੋ ਜਾਂਦੇ ਆ। ਇਹ ਚੀਜ਼ਾਂ ਤੋਂ ਸ਼ੱਕ ਜਾਂਦਾ ਵੀ ਪੇਜ ਤੇਰੇ ਹੀ ਹੈ। ਅੱਛਾ, ਜੇ ਮੰਨ ਲੇ, ਅਸੀਂ ਨਹੀਂ ਕਹਿੰਦੇ ਵੀ ਪੇਜ ਕਿਸੇ ਦੀ ਰੋਜੀ ਰੋਟੀ ਨਹੀਂ ਖਰਾਬ ਕਰਨਾ ਚਾਹੁੰਦੇ, ਐ ਮੰਨ ਲੈ ਵੀ ਹੈਪੀ ਵਲੌਗ ਵਾਲਾ ਪੇਜ ਮੇਰਾ ਹੈਗਾ, ਬਸ ਉਹਦੇ ਤੇ ਸਾਰੀਆਂ ਵੀਡੀਓ ਡਿਲੀਟ ਕਰਦੇ, ਪੇਜ ਆਪਦਾ ਰੱਖੀ, ਨਵੇਂ ਸਿਰੋਂ ਪਾਉਣ।
ਕੋਈ ਵਿਸ਼ੇ ਤੇ ਵੀਡੀਓ ਬਣਾ ਲੇ ਜਿੱਥੋਂ ਕੋਈ ਸਿੱਖਣ ਨੂੰ ਮਿਲਦਾ ਹੋਵੇ।
ਤਾਂ ਨਹੀਂ ਇਹ ਤੋਂ ਬਿਨਾ ਕਿਸੇ ਬੰਦੇ ਨੂੰ ਵੀ, ਪਰ ਲਿਮਟ 'ਚ ਰਹਿ ਕੇ ਥੋੜਾ ਜਿਹਾ।
ਉਹ ਗੰਦੀਆਂ ਤਾਂ ਨਾ ਚੜਾਵੇ।
ਹਾਂਜੀ ਹਾਂ।
ਇਹ ਤਾਂ ਲਗੜ ਕਤੀੜਾਂ ਦੱਸ ਦੇਣੇ।
ਹੁਣ।
ਬਈ ਜੀ ਦੇਖੋ, ਦੇਖੋ ਅਸੀਂ ਤੁਹਾਨੂੰ ਕੀ ਦੱਸੀਏ, ਉਹ ਆਏ ਨਹੀਂ, ਫਿਰ ਅਸੀਂ ਕੀ ਦੱਸੀਏ ਹੁਣ?
ਦੱਸੋ ਬਾਈ ਜੀ।
ਹਾਂਜੀ, ਉਹਨਾਂ ਨੂੰ ਤਾਂ ਫਿਰ ਆਪਾਂ ਬੁਲਾਵਾਂਗੇ।
ਸਾਡੇ ਕਹੇ ਨਹੀਂ ਆਉਂਦੇ ਜੀ, ਨਾ ਜੀ ਸਾਡੇ ਕੋਲ ਆਉਣਾ ਸਾਡਾ।
ਤੁਹਾਡੇ ਕਹਿ ਨਹੀਂ ਆਉਣਗੇ, ਸਾਡੇ ਕਹਿਣ ਵੀ ਆ ਜਾਣ ਤਾਂ ਠੀਕ ਹੈ।
ਹਾਂ।
ਪਰ ਮੈਂ ਇੱਕ ਸਾਰਿਆਂ ਨੂੰ ਬੇਨਤੀ ਕਰਕੇ ਪੁੱਛਦਾ ਗਰਾਂ ਵਾਲਿਆਂ ਨੂੰ।
ਹਾਂ, ਪੁੱਛ ਲਓ।
ਵੀ ਆਹ ਬੰਦੇ ਆਏ ਹੈ।
ਹਾਂ, ਪੁੱਛ ਲਓ ਜੀ।
ਸਹੀ ਹੈ ਜਾਂ ਗਲਤ ਹੈ?
ਹਾਂ, ਪੁੱਛੋ। ਸਹੀ ਹੈ ਜੀ।
ਬਬਲੂ ਸਰਪੰਚ ਜਿੰਦਾਬਾਦ, ਜਿੰਦਾਬਾਦ। ਗੱਲ ਪਤਾ ਕੀ ਆ?
ਕਹੀਏ ਸਾਰਿਆਂ ਨੂੰ ਗਰਾਂ ਦਾ ਨਾਲ ਪਰਿਵਾਰ ਉਹਨਾਂ ਦੇ ਨਾਲ ਹੈ।
ਜੇ ਮੇਰੀ ਗੱਲ ਸੁਣੋ।
ਅਸੀਂ ਸਾਡੇ ਮੰਨਦੇ ਨਹੀਂ ਜੀ ਉਹ।
ਜੇ ਅਸੀਂ ਗਲਤ ਕੰਮ ਕਰਦੇ ਹੋਵਾਂਗੇ, ਠੀਕ ਆ, ਸਾਡੇ ਪਿੰਡ ਦੇ ਤਾਂ ਹੀ ਸਾਡੇ ਉਲਟ ਹੋ ਕੇ ਖੜਨਗੇ ਨਾ।
ਸਾਡਾ ਪੋਤਾ ਹੀ ਲੱਗਦਾ ਗਾ। ਪੋਤਾ ਹੀ ਸਾਡਾ ਮੰਨਦਾ ਨਹੀਂ ਫਿਰ।
ਮੰਨ ਲਓ ਕੋਈ ਸਾਡੇ ਪਿੰਡ ਆਊਗਾ ਤੇ ਸਾਡੇ ਪਿੰਡ ਦੇ ਤਾਂ ਹੀ ਉਲਟ ਹੋ ਕੇ ਖੜਨਗੇ। ਇਹ ਤਾਂ ਹੁਣ ਸਾਰਿਆਂ ਨੂੰ ਵੀ ਪਤਾ, ਬੋਲਦੇ ਅਸੀਂ ਬੋਲਦੇ ਆ, ਜੇ ਸਾਡਾ ਸਾਥ ਦੇ ਦੋਗੇ ਤਾਂ ਤੁਸੀਂ ਵਧੀਆ।
ਕਬੀਲੇ ਦੇ ਵਿੱਚੋਂ ਕੀ ਲੱਗਦੇ ਤੁਸੀਂ ਉਹਨਾਂ ਦੇ?
ਮੈਂ ਉਹਦਾ ਦਾਦਾ ਲੱਗਦਾ ਹਾਂ, ਆ ਵੀ ਦਾਦਾ ਲੱਗਦਾ।
ਜੀ। ਦਾਦਾ ਲੱਗਦਾ
ਅਸੀਂ ਤਾਂ ਛੱਡਤਾ ਸੀ ਆ ਬਾਈ ਬੈਠਾ, ਇਹਨੇ ਸਾਨੂੰ ਫੋਨ ਲਾਇਆ।
ਦਾਦਾ ਚਾਚਾ ਸਾਰੇ ਲੱਗਦੇ।
ਠੀਕ ਹੈ ਜੀ, ਫਿਰ ਤਾਂ ਕਿਸੇ ਦੀ ਕੋਈ
ਸਾਰੇ ਚਾਚੇ ਦੇ ਮੁੰਡੇ ਖੜੇ ਆ, ਸਾਰੇ ਖੜੇ ਆ, ਸਾਰੇ ਆ ਪ੍ਰੇਮੀ ਪ੍ਰਭੂ।
ਹਾਂ, ਕਹਿ ਦੇਣਾ।
ਆ ਸਾਰੇ ਪਰਿਵਾਰ ਦੇ ਟੋਟਲ ਅਸੀਂ ਇਹਨਾਂ ਦੇ ਮੂੰਹ ਤੇ ਖੜੇ ਆ ਸਾਰੇ।
ਇਹਨਾਂ ਦਾ ਪਰਿਵਾਰ ਬਹੁਤ ਵਧੀਆ ਸਾਨੂੰ ਪਤਾ।
ਬਹੁਤ ਬੜੀਆ ਜੀ, ਬਹੁਤ ਹੀ ਬੜੀਆ। ਅੱਛਾ, ਇਹਨਾਂ ਨੇ ਸਮਝਾਇਆ ਵੀ ਆ ਉਸ ਬੰਦੇ ਨੂੰ, ਇਹਨਾਂ ਨੇ ਸਮਝਾਇਆ ਵੀ ਆ ਸਾਰੇ ਕਬੀਲੇ ਨੂੰ।
ਦੇਖੋ ਜੀ, ਆਪਾਂ ਕੋਈ ਇਹ ਚਲੋ ਮੰਨ ਲਓ ਗੱਲ, ਆਪਾਂ ਇਹ ਇਕੱਠ ਜਿਹੜਾ ਰੱਖਿਆਗਾ, ਇਹ ਕੋਈ ਇਹਨਾਂ ਨੂੰ ਜਲੀਲ ਕਰਨ ਵਾਸਤੇ ਨਹੀਂ ਰੱਖਿਆ।
ਨਹੀਂ ਜੀ, ਨਹੀਂ।
ਇਹਦਾ ਇੱਕ ਇਹਨਾਂ ਦੀ ਬਹੁਤ ਵੱਡੀ ਦਲੇਰੀ ਹੈ ਜਿਹੜਾ ਆ ਕੇ ਇਹਨਾਂ ਨੇ ਕਿਹਾ ਵੀ ਯਾਰ ਗੱਲ ਇਹ ਵੀ ਅਸੀਂ ਵੀ ਸਮਾਂ ਦੀ ਉਹਨਾਂ ਦੇ ਉਲਟ ਆ ਇਸ ਗੱਲ ਦੇ ਵਿੱਚ। ਇਹ ਤੁਹਾਡਾ ਤੁਹਾਨੂੰ ਸਤਿਕਾਰ ਆ ਤੁਹਾਡਾ।
ਸਰਦਾਰ ਜੀ, ਅੱਜ ਤੇ ਤਾਂ ਕੋਈ ਸਾਡੇ ਪੁਰਾਣੇ
ਸਰਪੰਚ ਸਾਹਿਬ ਹੁਣ ਆ ਸਕਦੇ ਆ ਇੱਥੇ, ਹੁਣ ਆ ਸਕਦੇ ਆ?
ਸਾਡੇ ਜਿਹੜੇ ਵੀਡੀਓ ਚਲਾ ਰੱਖੇ ਉਹਨਾਂ ਨੇ।